ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ।
ਮਾਨਯੋਗ ਸੀਐਮ ਸਾਹਿਬ ਪੰਜਾਬ ਅ, ਵੱਲੋਂ ਚਲਾਇਆ ਗਿਆ ਯੁੱਧ ਨਸ਼ਾ ਵਿਰੁੱਧ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਨਸ਼ਾ ਤਸਕਰਾਂ ਤੇ ਪੈਡਲਰਾਂ ਦੇ ਖਿਲਾਫ ਰੈਗੂਲਰਲੀ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਲੜੀ ਦੇ ਵਿੱਚ ਅੱਜ ਪਿੰਡ ਮੁਰਾਦਪੁਰਾ ਵਿਖੇ ਅ, ਦੋ ਵੱਡੇ ਨਸ਼ੇ ਤਸਕਰ ਅ, ਬਲਵੀਰ ਸਿੰਘ ਅਤੇ ਤਰਸੇਮ ਸਿੰਘ ਦੀ ਨਜਾਇਜ਼ ਉਸਾਰੀ ਜਿਹੜੀ ਉਹਨਾਂ ਨੇ ਪੰਚਾਇਤੀ ਜ਼ਮੀਨ ਤੇ ਕੀਤੀ ਹੋਈ ਸੀ, ਉਹਨੂੰ ਅ, ਪੰਚਾਇਤ ਅ, ਪੰਚਾਇਤੀ ਵਿਭਾਗ ਨਾਲ ਮਿਲ ਕੇ ਤੇ ਅ, ਉਹਨੂੰ ਅੱਜ ਧਵਸਤ ਕੀਤਾ ਜਾ ਰਿਹਾ ਹੈ।
ਗ੍ਰਾਮ ਪੰਚਾਇਤ ਵੱਲੋਂ ਮਾਨਯੋਗ ਜ਼ਿਲ੍ਹਾ ਕਲੈਕਟਰ ਕਾਮਨ ਡੀਡੀਪੀਓ ਦੀ ਅਦਾਲਤ ਵਿੱਚ ਕੇਸ ਪਾਇਆ ਗਿਆ ਸੀਗਾ। ਅਦਾਲਤ ਵੱਲੋਂ ਜਿਹੜਾ ਉਹਨਾਂ ਦਾ ਪਸਾਰਿਆ ਹੋਇਆ ਜਿਹੜਾ ਮਕਾਨ ਦੀ ਗਲੀ ਦੇ ਉੱਪਰ ਉਹਨੂੰ ਨਜਾਇਜ਼ ਕਬਜ਼ਾ ਘੋਸ਼ਿਤ ਕੀਤਾ ਸੀਗਾ ਤੇ ਉਹਨਾਂ ਬਾਅਦ ਉਹਨਾਂ ਤੋਂ ਬਾਅਦ ਸਾਨੂੰ ਜਿਹੜਾ ਵਾਰੰਟ ਕਬਜ਼ਾ ਦਵਾਉਣ ਲਈ ਆਰਡਰ ਹੋਏ ਸੀਗੇ।
ਅੱਗੇ ਲਈ ਵੀ ਅ, ਜਿਹੜੇ ਹੈ ਇਹ ਮੈਸੇਜ ਪਬਲਿਕ ਨੂੰ ਦਿੱਤਾ ਜਾ ਰਿਹਾ ਹੈ ਕਿ ਪਲ- ਅ, ਅ, ਜਿਹੜਾ ਨਸ਼ੇ ਦੇ ਚੱਕਰਾਂ ਦੇ ਵਿੱਚ ਜਿਹੜੇ ਯੂਥ ਖਰਾਬ ਹੋ ਰਹੇ ਨੇ, ਉਹਨੂੰ ਜਿਹੜਾ ਹੈ ਇੱਕ ਨਵਾਂ ਮੌਕਾ ਦਿੱਤਾ ਜਾਊਗਾ ਤੇ ਇਸ ਚੱਕਰਾਂ ਦੇ ਵਿੱਚ ਅ, ਅੱਗੇ ਕੋਈ ਯੂਥ ਨਾ ਪਵੇ।
ਜਿਹੜੀ ਸਾਂਝੀ ਗਲੀ ਸੀਗੀ, ਉਹਨੂੰ ਸੱਤ ਕੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਅਸੀਂ ਗ੍ਰਾਮ ਪੰਚਾਇਤ ਨੂੰ ਉਹ ਜਿਹੜਾ ਮਕਾਨ ਨੇ ਜਿਹੜੇ ਗਲੀ ਦੇ ਉੱਤੇ ਸੱਤੇ ਹੋਏ ਸੀਗੇ, ਉਹਨੂੰ ਹਟਾ ਕੇ, ਅ, ਤੋੜ ਕੇ ਜਿਹੜਾ ਗ੍ਰਾਮ ਪੰਚਾਇਤ ਦੇ ਸਪੁਰਦ ਉਹ ਕਬਜ਼ਾ ਅ, ਜਗ੍ਹਾ ਦੇ ਰਹੇ ਹਾਂ।